ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਡਰਾਈਵਰ ਤੇ ਕੰਡਕਟਰ ਵੀਰ ਇਹਨਾਂ ਦੀਆਂ ਕੁਝ ਮੰਗਾ ਸਨ ਜਿਹੜੀਆਂ ਜੈਨੂਨ ਮੰਗਾ ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਕਿ ਹੱਲ ਵੀ ਹੋਣਗੀਆਂ ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਵਗ ਜਨਰਗੀਆਂ ਘਟਨਾਵਾਂ ਹੋਈਆਂ ਉਹ ਬੜੀਆਂ ਮੰਦ ਭਾਗੀਆਂ ਨੇ ਉਹਦੇ ਚ ਜਿਆਦਾ ਵੀ ਨੁਕਸਾਨ ਹੋ ਸਕਦਾ ਹੈ ਇਹੋ ਜੀ ਗੱਲ ਨਹੀਂ ਹੋਣੀ ਚਾਹੀਦੀ ਮਾੜਾ ਹੋਇਆ ਬਾਕੀ ਸਾਡੇ ਅਫਸਰ ਬੜੇ ਸਨਜ਼ੀਅਰ ਨੇ ਅਜੀਬ ਗੁਪਤਾ ਜੀ ਸਾਡੇ ਡਾਇਰੈਕਟਰ ਨੇ ਪੰਜਾਬ ਰੋਡਵੇ ਪੰਨਪਾਸ ਦੇ ਸਾਡੇ ਐਮ ਡੀ ਨੇ ਸ਼ੇਰਗਿਲ ਸਾਹਿਬ ਵਿਕਰਮਜੀਤ ਜੀ ਨਾਲ ਸਾਡੇ ਚੇਅਰਮੈਨ ਸਾਹਿਬ ਵਾਈਸ ਚੇਅਰਮੈਨ ਨੇ ਪੀ ਆਰਟੀਸੀ ਤੋਂ ਸਾਡੇ ਬਲਵਿੰਦਰ ਝਾੜਵਾ ਜੀ ਇਹਨਾਂ ਸਾਰਿਆਂ ਨੇ ਭਰਾਵਾਂ ਦੇ ਨਾਲ ਦਾਸ ਵੀ ਨਾਲ ਹੀ ਅਸੀਂ ਮੀਟਿੰਗ ਕੀਤੀ ਆ ਬਾਕੀ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ ਇਨਾ ਡਰਾਈਵਰ ਕੰਡੈਕਟਰ ਵੀਰਾਂ ਨਾਲ ਇਹ ਗੱਲ ਹੋਈ ਆ ਕਿ ਉਹਦੇ ਚ ਅਸੀਂ ਕੋਈ ਦਖਲ ਅੰਦਾਜ਼ੀ ਨਹੀਂ ਕਰਾਂਗੇ ਕਿਉਂਕਿ ਉਹ ਸਰਕਾਰ ਦਾ ਇਸ਼ੂ ਆ ਸਰਕਾਰ ਨੇ ਆਪਦੇ ਤੌਰ ਤੇ ਕਰਨੀ ਆ ਗੱਲ ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹ ਲਓ ਕਿ ਜਿਵੇਂ ਡੀਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ ਉਹਦੇ ਚ ਜਿਹੜੇ ਜੀਐਮ ਆ ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲੈ ਗਿਆ ਜਾਣਗੇ ਆ ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ ਉਹ 3 ਮਹੀਨਿਆਂ ਦੇ ਵਿੱਚ ਵਿੱਚ ਜੀਐਮ ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ ਬਾਕੀ ਇਹਨਾਂ ਭਣਾ ਭਰਾਵਾਂ ਨਾਲ ਇਹੋ ਗੱਲ ਹੋਈ ਆ ਕਿ ਜੇ ਕੋਈ ਗੱਲ ਆ ਅਸੀਂ ਤੇ 24 ਘੰਟੇ ਰਾਤ ਦਿਨ ਪੰਜਾਬੀ ਸੰਗਤ ਦੀ ਸੇਵਾ ਚ ਤੇ ਇਹਨਾਂ ਭਣਾ ਭਰਾਵਾਂ ਦੀ ਸੇਵਾ ਚ ਅੱਜ ਹੀ ਇਹਨਾਂ ਕਿਹਾ ਕਿ ਮੀਟਿੰਗ ਦਿਓ ਸਾਨੂੰ ਤੇ ਉਸੇ ਵੇਲੇ ਆਪਾਂ ਕਹਿਤਾ ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਾਂ ਵੇਣੇ ਹੀ ਆ ਸਾਰੇ ਜਲੰਧਰ ਜਾਂਦੇ ਪਏ ਹੀ ਕੱਲ ਦੀ ਪਰਸੋਂ ਦੀ ਗੱਲ ਆ ਤੇ ਉਹ ਜਦੋਂ ਤੜਕੇ ਜਾਂਦੇ ਪਏ ਸੀ ਤੇ ਕੋਰਾਲੀ ਬੱਸ ਸਟੈਂਡ ਤੇ ਬਾਬਾ ਸਵਾਰੀਆਂ ਖਲੋਤੀਆਂ ਸੀ ਮੁੱਖ ਮੰਤਰੀ ਸਾਹਿਬ ਨੇ ਵੇਖੋ ਤੜਕੇ 5 ਵਜੇ ਮੈਨੂੰ ਮੇ ਤਾਂ 5 ਤੋਂ ਵੀ ਤੜਕੇ ਦਾ ਟਾਈਮ ਹੋਣਾ ਉਹ ਰੋਕ ਕੇ ਸਵਾਰੀਆਂ ਨੂੰ ਸਾਰੀ ਗੱਲਬਾਤ ਕੀਤੀ ਪੁੱਛਿਆ ਦੱਸਿਆ ਤੇ ਜਿਹੜੇ ਸਵਾਰੀਆਂ ਨੂੰ ਅਜੇ ਬੱਸ ਨਹੀਂ ਮਿਲਨੀ ਉਹ ਸਕੂਲ ਬੱਸਾਂ ਦਾ ਇੰਤਜ਼ਾਮ ਕਰਕੇ ਤੇ ਸਵਾਰੀਆਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਇਆ ਵੀ ਜਿਹੜੇ ਮੁਲਾਜ਼ਮ ਹੜਤਾਲ ਦੌਰਾਨ ਜਿਹੜੇ ਕੋਈ ਸਸਪੈਂਡ ਹੋਏ ਆ ਜਾਂ ਟਰਮੀਨੇਟ ਹੋਏ ਆ ਜਾਂ ਫਾਰਗ ਕੀਤੇ ਆ ਮੈਂ ਸਾਰੀਆਂ ਹੀ ਗੱਲਾਂ ਕਰਦਿਆਂ ਉਹਨਾਂ ਮੁਲਾਜ਼ਮਾਂ ਨੂੰ ਜਿਵੇਂ ਜਿਵੇਂ ਡਿਊਟੀ ਤੇ ਆਉਂਦੇ ਜਾਣਗੇ ਉਹਨਾਂ ਨੂੰ ਅਸੀਂ ਬਾਲ ਕਰ ਦਾਂਗੇ ਸਾਡੇ ਪਰਿਵਾਰ ਨੇ ਸਾਡੇ ਭੈਣਾ ਭਰਾ ਨੇ ਸਭ ਤੋਂ ਮੇਨ ਮੁਕਦੀ ਤੇ ਆਖਰੀ ਗੱਲ ਇਹ ਵੇਖੋ ਮੈਨੂੰ ਪਤਾ ਵਾਪੀ ਤਕਰੀਬਨ ਹੀ ਮਿਡਲ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਸਾਡੇ ਯਾਰ ਭੈਣਾ ਭਰਾ ਨੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਡਰਾਈਵਰ ਜਾਂ ਕਲੈਕਟਰ ਦਾ ਕੋਈ ਵੀ ਨੁਕਸਾਨ ਹੋਵੇ ਅਸੀਂ ਚਾਹੁੰਦੇ ਆ ਵੀ ਏ ਸਾਡੇ ਭੈਣ ਭਰਾ ਸਦਾ ਹੀ ਇਸੇ ਤਰ੍ਹਾਂ ਆਪਣੀਆਂ ਨੌਕਰੀਆਂ ਕਰਨ ਤੇ ਕੋਸ਼ਿਸ਼ ਸਾਡੀ ਇਹ ਆ ਕਿ ਜਿਹੜੇ ਆਊਟਸੋਰਸਟ ਤੇ ਆ ਉਹਨਾਂ ਨੂੰ ਪਾਲਿਸੀ ਤਹਿਤ ਕੰਟਰੈਕਟ ਤੇ ਲੈ ਗਏ ਜਿਹੜੇ ਕੰਟਰੈਕਟ ਤੇ ਆ ਉਹਨਾਂ ਨੂੰ ਪਾਲਿਸੀ ਤਹਿਤ ਅਸੀਂ ਰੈਗੂਲਰ ਵੀ ਕਰੀਏ ਬਾਕੀ ਜਦੋਂ ਇਹ ਜਿਵੇਂ ਆਗੂਗ ਲਾਉਣ ਦੀ ਘਟਨਾਵਾਂ ਹੋਈਆਂ ਨਾ ਸਾਡੇ ਅਫਸਰਾਂ ਨੇ ਇਹ ਮਨ ਬਣਾ ਲਿਆ ਵੀ ਜਿਹੜੇ ਫਰਗ ਕਰਦੇ ਆ ਨਾ ਉਹਨਾਂ ਨੂੰ ਨਹੀਂ ਲੈਣਾ ਡਿਊਟੀ ਤੇ ਜਿਹੜੇ ਪੁਰਾਣੇ ਰਿਟਾਇਰ ਹੋਏ ਉਹਨਾਂ ਨੂੰ ਸਾਥ ਕੇ ਤੇ ਆਪਾਂ ਉਹਨਾਂ ਤੋਂ ਬੱਸਾ ਚਲਵਾ ਲੈਣੀ ਆ ਮੈਂ ਫੇਰ ਇਹਨਾਂ ਨੂੰ ਸਮਝਾਇਆ ਬੇਨਤੀ ਕੀਤੀ ਮੈਂ ਨਹੀਂ ਯਾਰ ਆਪਾਂ ਜੇ ਕਰਨਾ ਤੇ ਆਪਾਂ ਕਿਸੇ ਦਾ ਭਲਾ ਕਰਨਾ ਜੇ ਦੇਣੀ ਆ ਤਾਂ ਆਪਾਂ ਕਿ ਇਹਨੂੰ ਰੋਟੀ ਤੇ ਰੋਜ਼ਗਾਰ ਦੇਣਾ ਵਾ ਆਪਾਂ ਨੁਕਸਾਨ ਨਹੀਂ ਕਰਨਾ ਆਪਣੇ ਭਰਾ ਨੇ ਮੈਂ ਇਹ ਮੇਰੇ ਭਰਾ ਹੁਣ ਬੈਠੀ ਹੈ ਤਕਰੀਬਨ ਜਥੇਬੰਦੀ ਦੇ ਮੇਨ ਆਗੂ ਨੇ ਪੰਜਾਬ ਦੇ ਸਾਰੇ ਕੰਟਰੈਕਟ ਵਰਕਰ ਦੇ ਆਊਟਸੋਰਸ ਦੇ ਮੈਂ ਇਹਨਾਂ ਨੂੰ ਫੇਰ ਬੇਨਤੀ ਕਰਦਾ ਭਰਾਵਾਂ ਨੂੰ ਯਾਰ ਮੈਂ ਤੁਹਾਡਾ ਸੇਵਾਦਾਰ ਆ ਤੁਹਾਡਾ ਭਰਾ ਆ ਮੇਰੇ ਚ ਕੋਈ ਇਹੋ ਜੀ ਗੱਲ ਨਹੀਂ ਕਿ ਮੈਂ ਮੰਤਰੀ ਮੰਤਰੀ ਤੁਸੀਂ ਜਿਹੜੇ ਡਰਾਈਵਰ ਕੰਟਰੈਕਟਰ ਆ ਪੰਜਾਬ ਦੇ ਲੋਕ ਉਹ ਮੰਤਰੀ ਨੇ ਮੈਂ ਸੇਵਾਦਾਰ ਆ ਮੈਂ ਉਹ ਨਿਕਲ ਗਿਆ ਦਾਸ ਸੇਵਾਦਾਰ ਆ ਮੈਂ ਤੇ ਜਦੋਂ ਆਜੇ ਮਨ ਚੋ ਮਾੜੀ ਹੁੰਦੀ ਆ ਹਰ ਵੇਲੇ ਪੰਜਾਬ ਦੇ ਲੋਕਾਂ ਦੀ ਆਪਣੇ ਡਰਾਈਵਰ ਕਰੈਕਟਰ ਭਰਾਵਾਂ ਦੀ ਸੇਵਾ ਦੇ ਵਿੱਚ ਦਾਸ ਹਾਜ਼ਰ ਆ ਬਾਕੀ ਜੇ ਕੋਈ ਗੱਲ ਹੋਵੇ ਭਾਵੇਂ ਮੇਰ ਕੋ ਤੁਸੀਂ ਅੱਧੀ ਰਾਤ ਵੀ ਆ ਜਾਓਗੇ ਨਾ ਟਾਈਮ ਨਾ ਵੀ ਲੈਓ ਤੇ ਤੁਹਾਡਾ ਭਰਾ ਤੁਹਾਡੇ ਲਈ 24 ਘੰਟੇ ਵੀ ਖੁੱਲੇ ਮਿਲਣਗੇ ਤੁਹਾਡੇ ਮਸਲੇ ਹੱਲ ਕਰਾਂਗੇ ਬਸ ਇਹੋ ਬੇਨਤੀ ਆ ਵੀ ਆਪਾਂ ਹੜਤਾਲ ਕਰਕੇ ਪੰਜਾਬ ਦੇ ਲੋਕਾਂ ਨੂੰ ਪੜਾਣਾ ਭਰਾਵਾਂ ਨੂੰ ਆਪਾਂ ਖੱਜਲ ਖਰਾਬ ਨਹੀਂ ਕਰਨਾ ਇਹ ਆਮ ਲੋਕਾਂ ਦੀ ਸਰਕਾਰ ਆ ਜੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫ੍ਰੀ ਬੱਸ ਸੇਵਾ ਪੜਾਣਾ ਵਾਸਤੇ ਚਲਾਈ ਆ ਨਾ ਤੇ ਸਾਡਾ ਸਾਰਿਆਂ ਦਾ ਰਲ ਕੇ ਫਰਜ ਬੰਦਾ ਵੀ ਅਸੀਂ ਹੋਰ ਨਵੀਆਂ ਬੱਸਾਂ ਪਾਈਏ ਪੜਾਣਾ ਨੂੰ ਹੋਰ ਵਧੀਆ ਢਾਂਗ ਨਾਲ ਜਿਹੜੀ ਸਹੂਲਤ ਤੇ ਖਾਸ ਇੱਕ ਮੇਰੀ ਸਾਰੇ ਡਰਾਈਵਰ ਤੇ ਕੰਡੈਕਟਰ ਵੀਰਾਂ ਨੂੰ ਇਹ ਬੇਨਤੀ ਆ ਵੀ ਹਰ ਅੱਡੇ ਤੇ ਬੱਸ ਰੋਕਣ ਤੇ ਖਾਸ ਕਰਕੇ ਜਿਹੜੀਆਂ ਬੱਚੀਆਂ ਤੇ ਬੱਚੇ ਸਕੂਲਾਂ ਚ ਤੇ ਕਾਲਜਾਂ ਚ ਪੜਦੇ ਆ ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਟਾਈਮ ਤੇ ਜਰੂਰ ਆਪਦੀ ਬੱਸ ਦੇ ਵਿੱਚ ਚੜਾਉਣ ਕਿਉਂਕਿ ਬੱਚੇ ਸਾਡੇ ਦੇਸ਼ ਦਾ ਸਾਡੇ ਸੂਬੇ ਦਾ ਭਵਿੱਖ ਨੇ ਬੱਚੇ ਪੜ੍ਹ ਲਿਖਣਗੇ ਉੱਚੇ ਉਹਦੇ ਤੇ ਬਹਿਣਗੇ ਤੇ ਸਾਡੇ ਦੇਸ਼ ਦੀ ਸਾਡੇ ਪੰਜਾਬ ਦੀ ਸਾਡੇ ਇਲਾਕੇ ਦੀ ਤਰੱਕੀ ਹੋਊਗੀ ਗੱਡੀਆਂ ਜਿਹੜੀਆਂ ਕਿਲੋਮੀਟਰ ਸਕੀਮ ਤੇ ਵੀ ਸਰਕਾਰ ਨੇ ਪਾਉਣੀਆਂ ਉਹਦੇ ਚ ਇਹਨਾਂ ਭਰਾਵਾਂ ਨਾਲ ਗੱਲ ਹੋ ਗਈ ਵੀ ਇਹ ਕੋਈ தਖਲ ਅੰਦਾਜ਼ੀ ਨਹੀਂ ਕਰਨਗੇ ਆਉਣ ਵਾਲੇ ਸਮੇਂ ਚ ਅਸੀਂ 900 ਵੱਡੀਆਂ ਬੱਸਾਂ ਪੀਆਰਟੀਸੀ ਚ ਪੰਨ バス ਚ ਉਹ ਪਾਉਣ ਜਾ ਰਹੇ ਆ 100 ਮਿੱਟੀ バス ਪੀਆਰਟੀਸੀ ਕੱਲੀ ਚ ਉਹ ਪਾਉਣ ਜਾ ਰਹੇ ਆ ਲਗਭਗ 1000バス ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫਾਈਲ ਪਾਸ ਕਰਤੀ ਆ ਥੋੜੇ ਸਮੇਂ ਚ ਇਹਦਾ ਟੈਂਡਰ ਲੱਗ ਜੂਗਾ ਟੈਂਡਰ ਲੱਗਦੇ ਹੀ ਨਵੀਆਂ ਬੱਸਾਂ ਆਉਣਗੀਆਂ ਅਸੀਂ ਚਾਹੁੰਦੇ ਆ ਵੀ ਸਾਡੀ ਜਿਹੜੀ ਰੋਡਵੇਜ ਆ ਪੀਆਰਟੀਸੀ ਆ ਪੈਪਸੂ ਆ ਪੰਨ バス ਆ ਇਹ ਸਦਾ ਜਿੰਦਾਬਾਦ ਰਵੇ ਆਬਾਦ ਰਵੇ ਸਾਡੇ ਭਰਾ ਜਿਹੜੇ ਡਰਾਈਵਰ ਕਨੈਕਟਰ ਆ ਇਹਨਾਂ ਦੀਆਂ ਨੌਕਰੀਆਂ ਵੀ ਸੇਫ ਰਹਿਣ ਤੇ ਗਾ ਨਵੇਂ ਸਿਰਿਓ ਅਸੀਂ ਨਵੇਂ ਮਲਾਜਮ ਵੀ ਭਰਤੀ ਕਰੀਏ ਅਸੀਂ ਇਹ 1000 ਵਸਤੇ ਪਾਉਣੀ ਪਾਣੀ ਆਉਣ ਵਾਲੇ ਸਮੇਂ 'ਚ ਹੋਰ ਰਵੀਆਂ ਪਰਪੋਸਲਾਂ ਬਣਨੀਆਂ ਨਵੀਆਂ ਸਰਕਾਰੀ ਮਹਿਕਮੇ ਦੇ ਤੌਰ ਤੇ ਹੋਰ ਬਸਾਂ ਵੀ ਪਾਵਾਂਗੇ ਧੰਨਵਾਦ ਜੀ ਬਾਕੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਇਹ ਵੀ ਆਪਦੇ 2 ਮਿੰਟ ਵਿਚਾਰਦੇ